ਅੱਜਕੱਲ੍ਹ ਜ਼ਮੀਨਾਂ ਦੇ ਰੇਟ ਕਰੋੜਾਂ ਦੇ ਵਿੱਚ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਭੋਲੇ ਭਾਲੇ ਲੋਕਾਂ ਨਾਲ ਕਈ ਠੱਗ ਡੀਲਰ ਅੱਜ ਕੱਲ੍ਹ ਵੱਡੀ ਠੱਗੀਆਂ ਕਰਦੇ ਨੇ। ਭੋਲੇ ਭਾਲੇ ਲੋਕਾਂ ਦੇ ਜਾਅਲੀ ਆਧਾਰ ਕਾਰਡ, ਜਾਅਲੀ ਡਾਕੂਮੈਂਟ ਬਣਾ ਕੇ ਅੱਗੇ ਕਿਸੇ ਹੋਰ ਨੂੰ ਜ਼ਮੀਨਾਂ ਵੇਚ ਦਿੰਦੇ ਨੇ, ਜਿਸ ਤੋਂ ਬਾਅਦ ਜਾ ਕੇ ਸ਼ਿਕਾਇਤਾਂ ਲਗਾਤਾਰ ਪੁਲਿਸ ਕੋਲ ਪਹੁੰਚਣੀਆਂ ਸੀ। ਇਸ ਨੂੰ ਲੈ ਕੇ ਮਾਮਲਾ ਤੁਹਾਨੂੰ ਖਰੜ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਖਰੜ ਦੇ ਵਿੱਚ ਦੱਸਿਆ ਰਿਹਾ ਕਿ ਪੁਲਿਸ ਨੇ ਪੰਜ ਐਦਾਂ ਦੇ ਠੱਗਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਭੋਲੇ ਭਾਲੇ ਲੋਕਾਂ ਦੇ ਜਾਅਲੀ ਡਾਕੂਮੈਂਟ ਬਣਾ ਕੇ ਅੱਗੇ ਕੰਪਨੀਆਂ ਤੋਂ ਜਾਂ ਫਿਰ ਹੋਰ ਲੋਕਾਂ ਤੋਂ ਬਿਆਨਾ ਲੈ ਜਾਂਦੇ ਸੀ, ਉਸ ਤੋਂ ਬਾਅਦ ਜਾ ਕੇ ਫਰਾਰ ਹੋ ਜਾਂਦੇ ਸੀ। ਪਰ ਪੁਲਿਸ ਕੋਲ ਸ਼ਿਕਾਇਤ ਪਹੁੰਚੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਕੋਲੋਂ ਪੈਸੇ ਵੀ ਬਰਾਮਦ ਹੋਏ ਨੇ। ਦੂਜੇ ਪਾਸੇ ਜਾਅਲੀ ਡਾਕੂਮੈਂਟ ਕਰਨ ਦੇ ਤਰੀਕੇ ਤਾਂ ਉਹਨਾਂ ਵੱਲੋਂ ਪੁੱਛੇ ਗਏ ਨੇ। ਦੂਜੇ ਪਾਸੇ ਡਾਕੂਮੈਂਟ ਵੀ ਜਿਹੜੇ ਪੁਲਿਸ ਨੇ ਬਰਾਮਦ ਕੀਤੇ ਨੇ। ਤਸਵੀਰਾਂ ਮੋਹਾਲੀ ਦਿਖਾ ਰਹੇ ਹਾਂ। ਮੋਹਾਲੀ ਦੇ ਵਿੱਚ ਅੱਜ ਐਸਪੀ ਵੱਲੋਂ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੱਸ ਦਿੰਦੇ ਖਰੜ ਦਾ ਮਾਮਲਾ ਹੈ। ਖਰੜ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਸ ਤਰੀਕੇ ਦੇ ਜਿਹੜੀਆਂ ਠੱਗੀਆਂ ਹੋਈਆਂ ਨੇ, ਉਸ ਤੋਂ ਬਾਅਦ ਜਾ ਕੇ ਪੁਲਿਸ ਸਤਰਕ ਸੀ, ਜਿਸ ਨੂੰ ਲੈ ਕੇ ਇਹਨਾਂ ਠੱਗਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹ ਠੱਗ ਲਗਾਤਾਰ ਰੋਪੜ, ਫਤਿਹਗੜ੍ਹ ਸਾਹਿਬ, ਮੋਹਾਲੀ ਦੇ ਵਿੱਚ ਸਰਗਰਮ ਸੀ, ਤਾਂ ਖਰੜ ਦੇ ਵਿੱਚ ਵੀ ਕਾਫੀ ਮਾਮਲੇ ਨਾਲ ਜੁੜੇ ਹੋਏ ਨੇ। ਪੁਲਿਸ ਵੱਲੋਂ ਵੀ ਦੱਸਿਆ ਗਿਆ ਕਿ ਚੌਦਾਂ ਤੋਂ ਸੋਲਾਂ ਮਾਮਲੇ ਜਿਹੜੇ ਹੁਣ ਤੱਕ ਇਹਨਾਂ ਦੇ ਉੱਤੇ ਰਜਿਸਟਰ ਹੋ ਚੁੱਕੇ ਨੇ, ਪਰ ਅਜੇ ਵੀ ਇਹ ਠੱਗੀਆਂ ਕਰਨ ਤੋਂ ਬਾਜ਼ ਨਹੀਂ ਆ ਰਹੇ, ਜਿਸ ਨੂੰ ਲੈ ਕੇ ਪੁਲਿਸ ਨੇ ਹੁਣ ਇਹਨਾਂ ਉੱਤੇ ਸ਼ਿਕੰਜਾ ਕੱਸਿਆ ਤੇ ਇਹਨਾਂ ਨੂੰ ਹੁਣ ਜੇਲ੍ਹ ਭੇਜਿਆ ਜਾਵੇਗਾ ਤੇ ਇਹਨਾਂ ਦੇ ਕੋਲੋਂ ਜੋ ਰਿਕਵਰੀਆਂ ਨੇ ਉਹ ਵੀ ਕੀਤੀਆਂ ਜਾਣਗੀਆਂ, ਡਾਕੂਮੈਂਟ ਰਿਕਵਰ ਕੀਤੇ ਜਾਣਗੇ। ਤੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਕਿ ਇਦਾਂ ਦੇ ਠੱਗਾਂ ਤੋਂ ਬਚਣ ਦੀ ਲੋੜ ਹੈ, ਪੂਰੇ ਵੈਰੀਫਾਈ ਕਰਿਆ ਕਰੋ ਡਾਕੂਮੈਂਟ। ਦੂਜੇ ਪਾਸੇ ਕਿਸੇ ਵੀ ਡੀਲਰ ਦੇ ਇਸ ਤਰੀਕੇ ਦਾ ਠੱਗ ਹੁੰਦਾ, ਉਹਨਾਂ ਦੀ ਗੱਲਾਂ ਦੇ ਵਿੱਚ ਆਉਣ ਦੀ ਲੋੜ ਨਹੀਂ, ਨਹੀਂ ਤਾਂ ਤੁਹਾਡੇ ਨਾਲ ਵੀ ਠੱਗੀਆਂ ਜਿਹੜੀਆਂ ਜ਼ਮੀਨਾਂ ਨੂੰ ਲੈ ਕੇ ਹੋ ਸਕਦੀਆਂ ਨੇ। ਇਸ ਨੂੰ ਲੈ ਕੇ ਮੌਕੇ ਤੇ ਐਸਪੀ ਵੱਲੋਂ ਜੋ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਇੱਕ ਸਾਨੂੰ ਇੱਕ ਕੰਪਲੇਂਟ ਸੀਗੀ, ਜਿਹੜੇ ਘੜੂਆਂ ਤੋਂ ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ ਪੰਜਾਹ ਲੱਖ ਦੇ ਕਰੀਬ, ਵੀ ਉਹਨਾਂ ਨੂੰ ਜਾਅਲੀ ਉਹਨਾਂ ਨੂੰ ਜਾਅਲੀ ਡਾਕੂਮੈਂਟ ਦਿਖਾ ਕੇ, ਜਾਅਲੀ ਜਾਂ ਕਿਸੇ ਹੋਰ ਦੀ ਜਗ੍ਹਾ ਦਿਖਾ ਕੇ ਉਹਨਾਂ ਕੋਲੋਂ ਪੰਜਾਹ ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ। ਅਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖਰੜ ਤੇ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ, ਜਿਹਦੇ 'ਚ ਉਹਨਾਂ ਨੇ ਹੁਣ ਤੱਕ ਪੰਜ ਬੰਦੇ ਗ੍ਰਿਫਤਾਰ ਕੀਤੇ, ਦੋ ਅੱਗੇ ਹੋਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ। ਇਹਦੇ 'ਚ ਬੇਸਿਕਲੀ ਸਟੋਰੀ ਇਹ ਹੈ ਵੀ ਹਾਂ ਵੀ ਇਹ ਗੈਂਗ ਸੀ। ਜਦੋਂ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਵੀ ਇਸ ਗੈਂਗ ਦੇ ਉੱਪਰ ਲਗਭਗ ਪੰਦਰਾਂ ਸੋਲਾਂ ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ, ਸੇਮ ਮੋਡਸ ਆਪਰੈਂਡੀ ਦੇ, ਵੀ ਹਾਂ ਵੀ ਜਾਅਲੀ ਡਾਕੂਮੈਂਟਸ ਤਿਆਰ ਕਰਨੇ, ਜਾਅਲੀ ਬੰਦੇ ਖੜ੍ਹੇ ਕਰਨੇ ਅਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲੋਂ ਕਰੋੜਾਂ ਰੁਪਇਆ ਠੱਗਣਾ। ਇਸ ਸੰਬੰਧੀ ਇਹਦੇ 'ਤੇ ਜਦੋਂ ਕਾਰਵਾਈ ਕੀਤੀ ਗਈ, ਇਹਦੇ ਵਿੱਚੋਂ ਸਾਨੂੰ ਹੁਣ ਤੱਕ ਇਹਨਾਂ ਨੇ ਇਹਨਾਂ ਨੂੰ ਫਤਿਹਗੜ੍ਹ ਸਾਹਿਬ ਦੀ ਜ਼ਮੀਨ ਦਿਖਾਈ ਸੀ। ਬੇਸਿਕਲੀ ਇਹਨਾਂ ਨੇ ਆਪਣੇ ਜਿਹੜੇ ਅਮਰਜੀਤ ਨੂੰ ਫਤਿਹਗੜ੍ਹ ਦੀ ਜ਼ਮੀਨ ਦਿਖਾ ਕੇ, ਜਾਅਲੀ ਉੱਥੇ ਬੰਦੇ ਖੜ੍ਹੇ ਕਰਕੇ, ਆਪਣੇ ਬੰਦੇ ਪਹਿਲੋਂ ਭੇਜ ਕੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਇਹ ਜ਼ਮੀਨ ਉਹਨਾਂ ਦੀ ਹੈ। ਬਾਅਦ 'ਚ ਉਹਨਾਂ ਦੇ ਕੋਲ ਪੰਜਾਹ ਲੱਖ ਦੇ ਕਰੀਬ ਬਿਆਨਾ ਇਹਨਾਂ ਨੇ ਹੜਪ ਕੀਤਾ ਸੀਗਾ, ਜਿਹਦੇ 'ਚੋਂ ਅਸੀਂ ਬਾਅਦ 'ਚੋਂ ਜਦੋਂ ਕਾਰਵਾਈ ਕੀਤੀ, ਇਹਦੇ 'ਚੋਂ ਅਸੀਂ ਅਵਤਾਰ ਸਿੰਘ, ਜਗਦੀਸ਼ ਕੁਮਾਰ, ਜਗਤਾਰ ਜਗਤਾਰ ਸਿੰਘ, ਭੁਪੇਸ਼ ਮਹਿਤਾ ਤੇ ਗੁਰਬਾਜ ਸਿੰਘ, ਇਹ ਪੰਜ ਬੰਦੇ ਜਿਹੜੇ ਅਸੀਂ ਮੋਰਿੰਡੇ ਤੋਂ, ਘੜੂਆਂ ਤੋਂ, ਫਤਿਹਗੜ੍ਹ ਸਾਹਿਬ ਤੋਂ ਗ੍ਰਿਫਤਾਰ ਕੀਤੇ ਨੇ। ਬ ਦੋ ਬੰਦੇ ਜਿਹੜੇ ਕਿ ਮੰਗਾ ਸਿੰਘ ਤੇ ਕੁਲਵਿੰਦਰ ਸਿੰਘ ਉਰਫ ਕਾਲੀ, ਇਹ ਦੋ ਰਹਿੰਦੇ ਨੇ ਜਿਹੜੇ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ। ਇਹਨਾਂ ਕੋਲ ਜਿਹੜੀ ਟੋਟਲ ਰਿਕਵਰੀ ਹੈ, ਪੰਜਾਹ ਲੱਖ ਦੇ ਕੋਲੋਂ ਇਹਨਾਂ ਨੇ ਠੱਗੀ ਮਾਰੀ ਸੀ, ਅਸੀਂ ਸਾਢੇ ਬੱਤੀ ਲੱਖ ਦੇ ਕਰੀਬ ਰਿਕਵਰੀ ਕੀਤੀ ਉਹਨਾਂ ਕੋਲੋਂ, ਸਾਰੇ ਦੋਸ਼ੀਆਂ ਕੋਲੋਂ। ਤੇ ਇਹਨਾਂ ਕੋਲ ਚਾਰ ਗੱਡੀਆਂ ਜਿਹੜੀ ਕਿ ਹਾਂਡਾ ਅਮੇਜ਼, ਥਾਰ ਗੱਡੀ, ਬਰੀਜ਼ਾ, ਸਕੋਡਾ ਦੀ ਫੈਬੀਆ ਗੱਡੀ, ਇਹ ਚਾਰ ਗੱਡੀਆਂ ਵੀ ਨਾਲ ਬਰਾਮਦ ਹੋਈਆਂ। ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੇਲਸ ਵੀ ਕੈਂਸਲ ਕਰਾ ਰਹੇ ਹਾਂ ਤੇ ਇਹਨਾਂ ਦੇ ਹੋਰ ਜੋ ਸਖਤ ਤੋਂ ਸਖਤ ਜਿਹੜੀ ਇਹਨਾਂ ਦੀ ਪ੍ਰੋਪਰਟੀ ਬਣਾਈ ਇਹਨਾਂ ਨੇ, ਜਿਹੜੀ ਦੋ ਨੰਬਰ 'ਚ ਜਾਂ ਲੋ- ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਦੀ ਪ੍ਰੋਪਰਟੀ ਬਣਾਈ ਹੈ, ਉਹ ਵੀ ਅਟੈਚ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹਦੇ 'ਚ ਜ਼ਿਆਦਾ
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਕਿ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ? ਜਿੱਦਾਂ ਤੁਸੀਂ ਕਿਹਾ ਕਿ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੀ ਇਹਨਾਂ ਦੀ ਮੋਡਸ ਆਪਰੈਂਡੀ?
ਬੇਸਿਕਲੀ ਇਹਨਾਂ ਦਾ ਇਹ ਮੋਡਸ ਆਪਰੈਂਡੀ ਸੀਗੀ, ਇਹ ਜਿਹੜੇ ਬੰਦੇ ਨੂੰ, ਜਿਸ ਬੰਦੇ ਕੋਈ ਜ਼ਰੂਰਤਮੰਦ, ਜਿਹਨੇ ਬੰਦੇ ਨੇ ਜ਼ਮੀਨ ਵੇਚੀ ਹੈ, ਪਹਿਲਾਂ ਤਾਂ ਇਹ ਦੇਖਦੇ ਸੀ ਵੀ ਕਿਸ ਬੰਦੇ ਕੋਲ ਪੈਸੇ ਹੈਗੇ ਨੇ। ਫਿਰ ਜਿਸ ਬੰਦੇ ਕੋਲ ਜਿਹਨੇ ਜਿਹੜਾ ਬੰਦਾ ਜ਼ਮੀਨ ਦਾ, ਕਿਸੇ ਦੀ ਜ਼ਮੀਨ ਦੇ ਜਾਅਲੀ ਡਾਕੂਮੈਂਟ ਤਿਆਰ ਕਰਕੇ, ਜਿਹੜਾ ਮਾਲਕ ਸੀਗਾ ਉਹਦੀ ਆਇਡੈਂਟੀਟੀ ਇੰਪਰਸੋਨੇਟ ਕਰਕੇ, ਉਹਦੇ ਜਾਅਲੀ ਆਈਡੀਜ਼ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀ ਕਿ ਅਸੀਂ ਉਹਦੇ ਮਾਲਕ ਹਾਂ। ਜਦੋਂ ਬੰਦਾ ਉੱਥੇ ਦੇਖਣ ਜਾਂਦਾ ਸੀਗਾ, ਉੱਥੇ ਨਾਲ ਦੇ ਖੇਤਾਂ 'ਚ ਹੀ ਆਪਣੇ ਬੰਦੇ ਖੜ੍ਹੇ ਕਰ ਦਿੰਦੇ ਸੀ ਵੀ ਹਾਂ ਜੀ, ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ। ਉਹ ਬੰਦੇ ਨੂੰ ਵਿਸ਼ਵਾਸ ਦਵਾ ਕੇ ਉਹਦੇ ਕੋਲੋਂ ਬਿਆਨਾ ਕਰਾ ਲੈਂਦੇ ਸੀਗੇ। ਬਿਆਨਾ ਕਰਾ ਕੇ ਬਾਅਦ 'ਚ ਉਹਦੇ ਕੋਲ ਪੈਸੇ ਹੜਪ ਕਰ ਲੈਂਦੇ ਸੀਗੇ।
ਇਹ ਇਹਦੇ 'ਚ ਸਰ ਕੋਈ ਗਵਰਨਮੈਂਟ ਦੇ ਕੋਈ ਆਫੀਸ਼ੀਅਲ ਦੀ ਕੋਈ ਇਨਵੋਲਵਮੈਂਟ ਆਈ ਹੈ ਜੀ?
ਨਹੀਂ ਨਹੀਂ, ਹਾਲੇ ਤੱਕ ਦੇਖੋ ਜੀ, ਇਹ ਜਾਅਲੀ ਡਾਕੂਮੈਂਟ ਦੇ ਆਪ ਤਿਆਰ ਕਰਦੇ ਸੀਗੇ ਤੇ ਜਿਹੜਾ ਬੰਦੇ ਨੂੰ ਲਾਲਚ ਦਿੰਦੇ ਸੀ। ਹਾਲੇ ਤੱਕ ਇਹਦੇ 'ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗੌਰਮੈਂਟ ਦਾ ਡਾਕੂਮੈਂਟ ਜਾਅਲੀ ਬਣਿਆ ਹੋਵੇ। ਜਾਅਲੀ ਡਾਕੂਮੈਂਟਸ ਬਸ ਜਿਹੜੇ ਕਾਪੀ ਕਰਕੇ ਕਲਰਡ ਕਾਪੀਜ਼ ਬਣਾ ਕੇ ਹਾਲੇ ਉਹ ਨੇ, ਠੀਕ ਹੈ।
Sir, recover
ਨਹੀਂ, ਜਿਵੇਂ registry ਕਰਾਉਂਦੇ ਸੀ ਜੀ, ਉਦੋਂ ਗੱਲ ਕਰਦੇ, ਕੋਈ ਰਜਿਸਟਰੀ ਦਾ ਬਿਆਨ ਜਾਂ ਸਿਰਫ ਬਿਆਨ ਤੇ?
ਨਹੀਂ, ਰਜਿਸਟਰੀ ਇਹ ਨਹੀਂ ਹੋਈ, ਇਹ ਬਿਆਨਾ ਬੇਸਿਕਲੀ ਬਿਆਨਾ ਲੈ ਕੇ ਹੀ ਭੱਜ ਜਾਂਦੇ ਸੀ।
ਸਰ, ਇਹਦੇ 'ਚ ਜਿਹੜੇ ਵੀ ਅਕਿਊਜ਼ਡ ਫੜੇ ਗਏ ਨੇ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਮੋਸਟਲੀ ਜਿਹੜਾ ਅਹ, ਰੋਪੜ ਦਾ, ਫਤਿਹਗੜ੍ਹ ਸਾਹਿਬ ਦਾ, ਇਹਨਾਂ ਦੀ ਪ੍ਰੋਫਾਈਲ ਕੀ ਹੈ ਔਰ ਕਿੱਥੇ ਕਿੱਥੇ ਇਹਨਾਂ ਨੂੰ ਇਹਨਾਂ ਨੇ ਠੱਗੀ ਕੀਤੀ ਹੈ ਖਰੜ ਦੇ ਨਾਲ ਨਾਲ?
ਠੱਗੀਆਂ ਦੇਖੋ ਜੀ, ਅਸੀਂ ਤੁਹਾਨੂੰ ਜਿਹੜੇ ਪਿੱਛੇ ਤੇਰਾਂ ਤੋਂ ਚੌਦਾਂ ਐਫ ਆਈ ਆਰ ਦਾ ਵੇਰਵਾ ਨਾਲ ਦਿੱਤਾ ਹੋਇਆ ਵੀ ਹਾਂ ਵੀ ਜਿਹੜੀਆਂ ਇਹਦੇ 'ਚੋਂ ਇਹਨਾਂ ਦੇ ਤਿੰਨ ਸੌ ਦੋ ਮਰਡਰ ਦੀਆਂ ਵੀ ਹੈਗੀਆਂ, ਠੱਗੀ ਦੀਆਂ ਮੋਸਟਲੀ ਜ਼ਿਆਦਾ ਹੈਗੀਆਂ। ਇਹਨਾਂ ਦਾ ਮੇਨ ਜਿਹੜਾ ਏਰੀਆ ਹੈਗਾ ਪੈਨ ਪੰਜਾਬ ਦੇ ਵਿੱਚ, ਮੋਸਟਲੀ ਜਿਹੜਾ ਇਹਨਾਂ ਦੀਆਂ ਐਫ ਆਈ ਐਸ ਕੰਸਨਟਰੇਟਡ ਨੇ, ਉਹ ਮੋਹਾਲੀ, ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੀਆਂ।
ਮਾਸਟਰਮਾਈਂਡ ਕੌਣ ਹੈ ਸਰ?
ਮਾਸਟਰਮਾਈਂਡ ਇੱਕ ਇਹਨਾਂ ਦਾ ਸੀਗਾ ਜੀ ਜਿਹੜਾ ਆਪਣਾ ਜਗਦੀਸ਼ ਕੁਮਾਰ ਸੀਗਾ, ਜਿਹੜਾ ਦੋ ਨੰਬਰ ਦੋ 'ਤੇ ਹੈ, ਤੇ ਇੱਕ ਕੁਲਵਿੰਦਰ ਸਿੰਘ ਕਾਲੀ। ਜਗਦੀਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਜਗਦੀਸ਼ ਆਪਣਾ ਕੁਲਵਿੰਦਰ ਸਿੰਘ ਉਰਫ ਕਾਲੀ ਦੇ ਉੱਪਰ ਰੇਡਸ ਜਾਰੀ ਨੇ ਤੇ ਇਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਕਿੰਨੇ ਮਾਮਲੇ ਸੌਰਟ ਆਊਟ ਹੋਏ ਆ ਇਹਨਾਂ ਦੀ ਗ੍ਰਿਫਤਾਰੀ ਤੋਂ?
ਉਹ ਹਾਲੇ ਇਨਵੈਸਟੀਗੇਸ਼ਨ ਕਰ ਰਹੇ ਆ, ਹਾਲੇ ਸਾਡੇ ਰਿਮਾਂਡ 'ਤੇ ਆ ਸਾਡੇ ਕੋਲ ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਆਊਗੀ ਤੁਹਾਨੂੰ ਦਿਆਂਗੇ।
ਸਰ, ਖਰੜ 'ਚ ਕਿੰਨੀ ਠੱਗੀਆਂ ਕੀਤੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਕੁਛ ਆਇਆ?
ਸਾਡੇ ਕੋਲ ਹਾਲੇ ਡੇਲੀ, ਜਿਵੇਂ ਹੁਣ ਅਸੀਂ ਇਹਨੂੰ ਇਹ ਇਹ ਆਪਣਾ ਇਹਨੂੰ ਅਸੀਂ ਪਬਲਿਸਾਈਜ਼ ਕਰ ਰਹੇ ਹਾਂ, ਇਸ ਚੀਜ਼ ਨੂੰ ਦੱਸ ਰਹੇ ਹਾਂ ਤੇ ਸਾਡੇ ਕੋਲ ਡੇਲੀ ਨਵੇਂ ਬੰਦੇ ਆ ਰਹੇ ਨੇ। ਹਾਲੇ ਤੱਕ ਸਾਡੇ ਕੋਲ ਦੱਸਿਆ ਵੀ ਹਾਂ ਪੁਰਾਣੀਆਂ ਐਫ ਆਈ ਆਰ ਤੇ ਹੋਰ ਪੰਜ ਚਾਰ ਕੰਪਲੇਨੈਂਟਸ ਆਏ ਨੇ, ਪਰ ਇੱਕ ਵਾਰੀ ਜੋ ਪ੍ਰੋਪਰ ਸਾਡੇ ਕੋਲ ਐਂਡ ਤੱਕ ਜੋ ਆਊਗਾ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ।
ਸਰ, ਇਹਦੇ 'ਚ ਤੇਰਾਂ ਚੌਦਾਂ ਜਿਹੜੀਆਂ
ਇਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਕਿ this is a scam going on?
Scam ਸਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ, ਉਹ ਕੰਪਲੇਂਟ ਦੇ ਉੱਪਰ ਸਾਡਾ ਪ੍ਰੋਮਪਟ ਐਕਸ਼ਨ ਕਰਦੇ ਹੋਏ ਡੀਐਸਪੀ ਖਰੜ ਨੇ ਇਹਨਾਂ ਨੂੰ ਸਾਨੂੰ ਜਦੋਂ ਕੈਚ ਕੀਤਾ ਤਾਂ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਇਹ ਗੱਲਾਂ ਸਾਡੇ ਕੋਲ ਰਿਵੀਲ ਹੋਈਆਂ।
ਸਰ, ਲੋਕਾਂ ਨੂੰ ਅਵੇਅਰ ਕਿਸ ਤਰ੍ਹਾਂ ਕਰ ਰਹੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ, ਕਿਸ ਤਰ੍ਹਾਂ ਵੈਰੀਫਿਕੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬੜਾ ਹੈਰਾਨ ਕਰ ਦੇਣ ਵਾਲਾ ਹੈ। ਜਿਹੜੇ ਵੀ ਲੋਕ ਆਪਣਾ ਘਰ ਲੈਣਾ ਚਾਹੁੰਦੇ ਨੇ, ਬੜਾ ਇਮਾਨਦਾਰੀ ਦਾ ਪੈਸਾ ਹੁੰਦਾ ਹੈ।
ਮੋਹਾ ਦੇਖੋ, ਮੋਹਾਲੀ ਦੇ ਵਿੱਚ ਜਾਂ ਲਾ- ਲਾਗੇ ਤਾਗੇ ਦੇ ਏਰੀਏ 'ਚ ਬੜਾ ਇੱਕ ਪ੍ਰੈਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇਟਸ ਬਹੁਤ ਜਲਦੀ ਵਧ ਰਹੇ ਨੇ, ਹਰ ਬੰਦਾ ਜਲਦੀ ਤੋਂ ਜਲਦੀ ਅਮੀਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ, ਜੇ ਤੁਸੀਂ ਇਨਵੈਸਟ ਵੀ ਕਰਨਾ, ਕੁਛ ਵੀ ਕਰ ਰਹੇ ਹੋ, ਉਹਨੂੰ ਪ੍ਰੋਪਰ ਵੈਰੀਫਾਈ ਕਰੋ, ਸਬਰ ਦੇ ਨਾਲ ਉਸ ਚੀਜ਼ ਨੂੰ ਕਰੋ, ਬੰਦੇ ਵੈਰੀਫਾਈ ਕਰੋ, ਡਾਕੂਮੈਂਟਸ ਵੈਰੀਫਾਈ ਕਰੋ ਅਤੇ ਉਸ ਲਾਗੇ ਤਾਗੇ ਉਸ ਏਰੀਏ ਦੀ ਪੁੱਛਗਿੱਛ ਕਰੋ। ਕਿਸੇ ਵੀ ਚੀਜ਼ ਕਾਹਲੀ ਨਾ ਕਰੋ, ਠੀਕ ਹੈ, ਕਿਉਂਕਿ ਇਹ 'ਚ ਜਲਦੀ ਜਲਦੀ ਜੋ ਇਹ ਕਰਦਾ ਹੈ ਉਹ ਹਮੇਸ਼ਾ ਗਲਤ ਹੀ ਹੁੰਦਾ। Thank ਜਗ੍ਹਾ 'ਤੇ ਇਹਨਾਂ ਨੇ ਠੱਗੀਆਂ ਕੀਤੀਆਂ, ਜਿਵੇਂ ਕਿ ਕਿਸੇ ਨਾਲ ਜੇ ਦਸ ਕਰੋੜ ਦੀ ਜ਼ਮੀਨ ਦਾ ਬਿਆਨ, ਦਸ ਕਰੋੜ ਦੀ ਜ਼ਮੀਨ ਵੇਚਣੀ ਹੈ ਤਾਂ ਉਹ ਤੋਂ ਡੇਢ ਕਰੋੜ, ਦੋ ਕਰੋੜ ਬਿਆਨਾ, ਇਸ ਹਿਸਾਬ ਦੇ ਨਾਲ ਇਹਨਾਂ ਦੇ ਕੋਲ ਕਾਫੀ ਹਾਈ ਅਮਾਊਂਟ ਦੇ ਵਿੱਚ ਕਰੋੜਾਂ ਦੇ ਵਿੱਚ ਠੱਗੀਆਂ ਇਹਨਾਂ ਦੀਆਂ।
Manpreet ਜੀ, ਇਹਦੇ ਚ ਪੰਜਾਹ ਲੱਖ
ਸਰ, ਸਿਰਫ ਐਗਰੀਕਲਚਰ ਲੈਂਡ ਦੇ ਕਰਦੇ ਸੀ ਕਿ ਕੋਈ ਫਲੈਟ ਜਾਂ ਰੈਜ਼ੀਡੈਂਸ਼ੀਅਲ ਪੋਰਸ਼ਨ ਦਾ ਵੀ ਕਰਦੇ ਸੀ?
ਸਾਡੇ ਕੋਲ ਸਾ- ਸਾਡੇ ਕੋਲ ਸਾਹਮਣੇ ਹਾਲੇ ਤੱਕ ਜਿਹੜਾ ਐਗਰੀਕਲਚਰ ਲੈਂਡ ਦਾ ਆਇਆ, ਪੁਰਾਣੀਆਂ ਕੋਠੀਆਂ ਦਾ ਵੀ ਹੈਗਾ ਇਹਨਾਂ ਦਾ। ਬਾਕੀ ਅਸੀਂ ਜਿਹੜੀਆਂ ਐਫ ਆਈ ਆਰਸ ਪੜ੍ਹ ਕੇ ਜੋ ਸਾਰਾ ਪੁਰਾਣਾ ਰਿਕਾਰਡ ਕਰਕੇ ਤੁਹਾਨੂੰ ਦੁਬਾਰਾ ਅਪਡੇਟ ਕਰ ਦਾਂਗੇ।
ਸਰ, ਇਹਨਾਂ ਦੇ ਕੋਈ ਐਸੋਸੀਏਟਸ ਛੱਡੇ ਹੋਏ ਨੇ ਜੋ ਕਿ ਸਾਰਾ ਕਨਫਰਮ ਕਰਦੇ ਸੀ ਕਿ ਇਹਦੀ ਜ਼ਮੀਨ ਵੇਚਣ ਵਾਲੀ ਹੈ, ਇਹ ਮਾਲਿਕ ਹੈ? ਇਹਨਾਂ ਨੇ ਕੋਈ ਐਸੋਸੀਏਟ ਰੱਖੇ ਸੀ, ਜਿੱਦਾਂ ਤੁਸੀਂ ਵੀ ਕਿਹਾ ਕਿ ਆਪਣੇ ਬੰਦੇ ਉੱਤੇ ਛੱਡ ਦਿੰਦੇ ਸੀਗੇ?
ਇਨੀਸ਼ੀਅਲੀ ਸਾਡੇ ਕੋਲ ਦੋ ਬੰਦਿਆਂ ਦੀ ਆਈ ਸੀ ਨਾ ਵੀ ਹਾਂ ਵੀ ਇਹ ਬੰਦੇ ਸਾਡੇ ਕੋਲ ਆਏ ਨੇ, ਇਹਨਾਂ ਨੇ ਸਾਨੂੰ ਜ਼- ਜ਼ਮੀਨ ਦਿਖਾਈ ਹੈ ਤਾਂ ਇਹਨਾਂ ਨੇ ਸਾਡੇ ਕੋਲ ਪੈਸੇ ਲਏ ਨੇ। ਹੌਲੀ ਹੌਲੀ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਜਿਵੇਂ ਦੂਜੇ ਆ ਜਗਤਾਰ ਸਿੰਘ ਆ ਗਿਆ, ਭੁਪੇਸ਼ ਆ ਗਿਆ, ਇਹ ਸਾਰੇ ਐਸੋਸੀਏਟਸ ਹੀ ਨੇ ਜਿਨ੍ਹਾਂ ਨੇ ਜਾਅਲੀ ਡਾਕੂਮੈਂਟ ਤਿਆਰ ਕੀਤੇ, ਜਿਨ੍ਹਾਂ ਨੇ ਇਨਫੋਰਮੇਸ਼ਨ ਕੱਢੀ ਹੈ ਵੀ ਕਿਸੇ ਨੇ ਰੇਕੀ ਕੀਤੀ ਹੈ ਵੀ ਹਾਂ ਵੀ ਇਹ ਬੰਦੇ ਕੋਲ ਪੈਸੇ ਹੈਗੇ ਨਹੀਂ ਹੈ। ਇਹ ਸਾਰੇ ਐਸੋਸੀਏਟਸ ਵਿੱਚ ਨਾਲ ਹੀ ਨੇ ਇਹਨਾਂ ਦੇ।
ਸਰ, ਕੋਈ ਐਨ ਆਰ ਆਈਜ਼ ਵੀ ਹੈ, ਉਹਨਾਂ ਦੀ ਵੀ ਵਿੱਚ ਇਨਵੋਲਵ ਕਰਦੇ ਸੀ?
ਇਹ ਹਲੇ- ਹਾਲੇ ਅਸੀਂ ਦੇਖ ਰਹੇ ਹਾਂ, ਟਿਲ ਨਾਓ ਸਾਡੇ ਕੋਲ ਹਾਲੇ ਇਹੋ ਜਿਹੀ ਕੋਈ ਗੱਲ ਨਹੀਂ ਆਈ।
ਔਰ ਵੀ ਅ, ਇਸ 'ਚ ਗ੍ਰਿਫਤਾਰੀਆਂ ਹੋ ਸਕਦੀਆਂ?
Thank you. हाँ जी
कितने लोग इसमें शामिल हैं?
मैम, हमने सात की आपको इन्फॉर्मेशन दी है। अभी तक हमारे पास प्रॉपर सात का ही जितनी भी हमारी इंटरोगेशन हुई है, जब इन्वेस्टिगेशन है टिल now, उसमें सात बंदों का हमारे पास आया है और सात के साथ में हमने जिसमें से पांच अरेस्ट कर लिए हैं और दो हम जल्दी ही गिरफ्तार कर लेंगे।
ਸਰ, ਪੁੱਛਗਿੱਛ 'ਚ ਕੁਝ ਇਹੋ ਜਿਹਾ ਦੱਸਿਆ ਇਹਨਾਂ ਨੇ ਕਿ ਸੋਸ਼ਲ ਮੀਡੀਆ ਟਰੈਕ ਕਰਕੇ ਲੋਕਾਂ ਦਾ ਉੱਥੋਂ ਇਨਫੋਰਮੇਸ਼ਨ ਮਿਲ ਰਿਹਾ?
ਹਾਲੇ ਅਰਲੀ ਸਟੇਜ ਹੈ, ਕਰ ਰਹੇ ਹਾਂ, ਦੱਸ ਦਾਂਗੇ ਤੁਹਾਨੂੰ। Thank you.
ਨਹੀਂ, ਇਸ 'ਚ ਔਰ ਔਰ ਗ੍ਰਿਫਤਾਰੀਆਂ ਹੋ ਸਕਦੀਆਂ ਹੈ ਅ, ਅ, ਇਸੀ ਸੰਭਾਵਨਾ ਕੁਝ ਔਰ?
ਦੋ ਦੋ ਦੀਆਂ ਗ੍ਰਿਫਤਾਰੀ ਹਲੇ ਬਾਕੀ ਹੈ ਜੀ, ਕਰਾਂਗੇ ਜਲਦੀ। ਬਾਕੀ ਜੇ ਉਹਨਾਂ ਦੇ ਪੁੱਛਗਿੱਛ ਅੱਗੇ ਫਰਦਰ ਆਊਗਾ, ਕਿਸੇ ਨੂੰ ਬਖਸ਼ਾਂਗੇ ਨਹੀਂ।
ਠੀਕ ਹੈ।
Thank you.
Sir, इनसे जानने की कोशिश कर रहे हैं और जिनको आपने गिरफ्तार किया है कि इनके साथ और कौन लोग शामिल है और कहाँ कहाँ ये
मैम, मैंने ऑलरेडी बता दिया है भी हाँ भी हमने पहले इनिशियली दो ही किए- गिरफ्तार किए थे। उसके बाद में जिसने डा- जाली डॉक्यूमेंट्स बनाए हैं, जो इंफॉर्मेशन क्रिएट कर रहा है या डॉक्यूमेंट्स क्रिएट कर रहा है और जो बंदे मतलब पैसे अपना एडजस्ट कर रहे हैं, वो सारे के सारे इसमें गिरफ्तार किए हैं। प्रॉपर गैंग है ये सात बंदों का। Thank you.
Sir, ਕੋਈ ਆਨਲਾਈਨ ਟ੍ਰਾਂਜੈਕਸ਼ਨ ਵੀ ਕਰਦੇ ਸੀ ਕਿ ਸਿਰਫ ਕੈਸ਼ ਦੇ ਪੇ ਕਰਦੇ ਸੀ ਜੀ?
ਹਾਲੇ ਦੇਖ ਰਹੇ ਹਾਂ ਜੀ, ਵੈਰੀਫਾਈ ਕਰ ਰਹੇ, ਇਨਵੈਸਟੀਗੇਸ਼ਨ ਜੋ ਆਊਗਾ ਤੁਹਾਨੂੰ ਦੱਸ ਦਾਂਗੇ। Thank.